Sacha Pehera ਨਾਲ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਫਰੀਦਕੋਟ ਤੋਂ ਜੋ ਪੰਥਕ ਉਮੀਦਵਾਰ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਬੇਟੇ ਸਰਬਜੀਤ ਸਿੰਘ ਜੀ, ਜੋ ਕਿ ਲਗਾਤਾਰ ਤਿੰਨ ਵਾਰੀ ਹਾਰਨ ਤੋਂ ਬਾਅਦ ਚੌਥੀ ਵਾਰੀ ਜਾ ਕੇ ਉਹਨਾਂ ਨੂੰ ਜਿੱਤ ਪ੍ਰਾਪਤ ਹੋਈ ਹੈ। ਇੱਕ ਵਾਰੀ ਉਹਨਾਂ ਨੂੰ ਭਦੌੜ ਤੋਂ ਹਾਰ ਪ੍ਰਾਪਤ ਹੋਈ ਹੈ, ਇੱਕ ਵਾਰੀ ਪਟਿਆਲੇ ਤੋਂ ਹੋਈ ਹੈ ਤੇ ਇੱਕ ਵਾਰੀ ਕਿਸੇ ਹੋਰ ਜਗ੍ਹਾ ਤੋਂ ਹੋਈ ਹੈ। ਉਦੋਂ ਐਮਐਲਏ ਦੇ ਇਲੈਕਸ਼ਨ ਲੜਦੇ ਰਹੇ, ਪਰ ਐਤਕੀ ਉਹਨਾਂ ਨੂੰ ਪੰਥਕ ਫਤਵਾ ਮਿਲਣ ਤੇ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਪੰਥਕ ਫਤਵਾ ਮਿਲਣ ਤੇ ਕਾਫੀ ਵੱਡੀ ਲੀਡ ਨਾਲ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤੇ ਨੇ, ਉੱਥੇ ਨਾਲ ਹੀ ਭਾਈ ਸਰਬਜੀਤ ਸਿੰਘ ਜੀ ਨੂੰ ਵੀ ਸੱਤਰ ਹਜ਼ਾਰ ਤੋਂ ਉੱਤੇ ਦੀ ਲੀਡ ਮਿਲੀ ਹੈ। ਪਰ ਜੇ ਦੇਖਿਆ ਜਾਵੇ ਤੇ ਕੁਛ ਕੁ ਪਾਰਟੀਆਂ ਨੂੰ ਇਹ ਚੰਗਾ ਨਹੀਂ ਲੱਗਦਾ ਪਿਆ ਜੋ ਉਹਨਾਂ ਨੂੰ ਕੋਸ ਰਹੇ ਨੇ, ਜਾਂ ਕਹਿ ਲਓ ਕਿ ਕੁਛ ਪਾਰਟੀਆਂ ਦੇ ਆਪਣੇ ਉਮੀਦਵਾਰ ਉੱਥੋਂ ਹਾਰ ਗਏ ਆ, ਉਹ ਤਾਂ ਕਰਕੇ ਕਹਿ ਰਹੇ ਨੇ। ਇਹ ਹਾਲੇ ਜਾਣਨਾ ਬਾਕੀ ਹੋਏਗਾ। ਪਰ ਇਹ ਤੁਸੀਂ ਜਾਣਦੇ ਹੋ, ਜਿੱਦਾਂ ਪਿਛਲੇ ਦਿਨੀ ਰੋਡੇ ਪਿੰਡ ਵਿਖੇ ਲੱਗੀ ਸਟੇਜ, ਜਿੱਥੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਬ੍ਰਦਰ ਹਰਜੀਤ ਸਿੰਘ ਹੋਣਾ ਦਾ ਭੋਗ ਅੰਤਿਮ ਅਰਦਾਸ ਸਮਾਗਮ ਸੀ, ਤੇ ਜਿੱਥੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਸਨ, ਤੇ ਜਿੱਥੇ ਇੱਥੇ ਉਹਨਾਂ ਨੇ ਖਾਸ ਕਰਕੇ ਇੱਕੋ ਗੱਲ ਇੰਨੀ ਕੁ ਕਹੀ ਸੀ ਭਾਈ ਸਰਬਜੀਤ ਸਿੰਘ ਜੀ ਨੇ ਕਿ ਅੰਮ੍ਰਿਤਪਾਲ ਸਿੰਘ ਜੀ ਨਾਲ ਰਲ ਕੇ ਅਸੀਂ ਇੱਕ ਅਕਾਲੀ ਦਲ ਦਾ ਗਠਨ ਕਰ ਸਕਦੇ ਹਾਂ। ਹਾਲੇ ਉਹਨਾਂ ਦਾ ਕਨਫਰਮ ਨਹੀਂ ਸੀ, ਹਾਲੇ ਤਾਂ ਉਹਨਾਂ ਨੇ ਗੱਲ ਕੀਤੀ ਏ, ਪਰ ਉੱਥੇ ਨਾਲ ਹੀ ਦੂਜੀਆਂ ਜਥੇਬੰਦੀਆਂ ਨੇ ਇੱਕ ਅਨਾਉਂਸਮੈਂਟ ਕੀਤੀ, ਖਾਸ ਕਰਕੇ ਰਾਜਦੇਵ ਖਾਲਸਾ ਜੋ ਕਿ ਐਕਸ ਐਮਪੀ ਤੇ ਵਕੀਲ ਵੀ ਨੇ, ਜਿਨ੍ਹਾਂ ਤੇ ਕਾਫੀ ਦੋਸ਼ ਲੱਗਦੇ ਆ ਰਹੇ ਨੇ ਕਿ ਉਹ ਆਰਐਸਐਸ ਨਾਲ ਸੰਬੰਧਿਤ ਨੇ। ਉਹਨਾਂ ਨੇ ਇਹ ਗੱਲ ਕੀਤੀ ਕਿ ਜੋ ਅਕਾਲੀ ਦਲ ਬਣਨ ਜਾ ਰਿਹਾ ਉਸ ਦੇ ਪ੍ਰਧਾਨ ਜਸਬੀਰ ਸਿੰਘ ਰੋਡੇ ਜੀ ਨੂੰ ਬਣਾਇਆ ਜਾਏਗਾ। ਇਹ ਅਕਾਲੀ ਦਲ ਉਹੀ ਹੋ ਸਕਦਾ ਹੈ ਜਿਹੜਾ ਕਦੀ ਸੁਖਬੀਰ ਬਾਦਲ ਚਲਾਇਆ ਕਰਦੇ ਸਨ, ਪ੍ਰਕਾਸ਼ ਸਿੰਘ ਬਾਦਲ ਚਲਾਇਆ ਕਰਦੇ ਸਨ, ਸੰਤ ਫਤਿਹ ਸਿੰਘ ਚਲਾਇਆ ਕਰਦੇ ਸਨ, ਮਾਸਟਰ ਤਾਰਾ ਸਿੰਘ ਚਲਾਇਆ ਕਰ ਸਨ ਕਰਦੇ ਸੀ, ਸੰਤ ਹੁਕਮ ਸਿੰਘ ਚਲਾਇਆ ਕਰਦੇ ਸੀ। ਤੇ ਅੱਜ ਸ਼ਾਇਦ ਇਹ ਹੋਂਦ ਦੀ ਲੜਾਈ ਦੇ ਵਿੱਚ ਜਦੋਂ ਇਹ ਮੁਕਾਬਲਾ ਆਇਆ, ਜਦੋਂ ਬਾਗੀ ਸੁਰਾਂ ਉੱਠੀਆਂ ਉਹਦੇ ਵਿੱਚ ਨਮੋਸ਼ੀ ਤੋਂ ਬਾਅਦ ਲੋਕ ਸਭਾ ਦੀ, ਉਸ ਤੋਂ ਬਾਅਦ ਲਗਾਤਾਰ ਹੀ ਕਈ ਜਥੇਬੰਦੀਆਂ ਨੇ ਦਾਅਵਾ ਕੀਤਾ ਕਿ ਅਸੀਂ ਆਪੋ ਆਪਣਾ ਪ੍ਰਧਾਨ ਲਗਾ ਸਕਦੇ ਹਾਂ, ਜੋ ਕਿ ਸੂਤਰਾਂ ਮੁਤਾਬਕ ਕਈ ਬੰਦੇ ਉਸ ਵਿੱਚ ਬੀਬੀ ਜਗੀਰ ਕੌਰ ਦਾ ਵੀ ਨਾਂ ਲੈ ਰਹੇ ਨੇ, ਕਈ ਜੇ ਦੇਖਿਆ ਜਾਵੇ ਤੇ ਉਹ ਪੰਥਕ ਸ਼ਖਸੀਅਤ ਰਹਿ ਚੁੱਕੇ ਕੁਲਦੀਪ ਸਿੰਘ ਵਡਾਲਾ ਜੀ, ਜੋ ਕਿ ਲਗਾਤਾਰ ਕੋਰੀਡੋਰ ਲਈ ਪਾਕਿਸਤਾਨ ਦੇ ਜਾ ਕੇ ਬਾਰਡਰ ਤੇ ਅਰਦਾਸ ਕਰਦੇ ਰਹੇ ਨੇ, ਉਹਨਾਂ ਦੇ ਬੇਟੇ ਗੁਰਪ੍ਰਤਾਪ ਸਿੰਘ ਵਡਾਲਾ ਦਾ ਵੀ ਨਾਮ ਲੈ ਚੁੱਕੇ ਨੇ, ਜੋ ਕਿ ਹਾਲੇ ਬਾਗੀ ਧੜੇ ਜਿਹਨੂੰ ਕਿਹਾ ਜਾ ਰਿਹਾ, ਉਹਨਾਂ ਦੇ ਵੱਲੋਂ ਉਹਨਾਂ ਨੂੰ ਕਨਵੀਨਰ ਬਣਾਇਆ ਗਿਆ। ਬਟ ਉਹ ਕਹਿ ਰਹੇ ਆ ਕਿ ਆਉਣ ਵਾਲੇ ਦਿਨਾਂ ਵਿੱਚ ਦੇਖਿਆ ਜਾਏਗਾ ਕਿ ਬੰਦ ਲਿਫਾਫੇ ਵਿੱਚ ਆਖਿਰ ਸੁਖਬੀਰ ਸਿੰਘ ਬਾਦਲ ਜਿਹੜੀਆਂ ਦੋ ਚਿੱਠੀਆਂ ਦੇ ਕੇ ਆਏ ਆ, ਇੱਕ ਸੁਖਬੀਰ ਸਿੰਘ ਬਾਦਲ ਆਪਣੇ ਵੱਲੋਂ, ਦੂਜੀ ਪ੍ਰਕਾਸ਼ ਸਿੰਘ ਬਾਦਲ ਵੱਲੋਂ, ਆਖਰ ਉਹਦੇ ਵਿੱਚ ਕੀ ਲਿਖਿਆ ਗਿਆ ਹੈ? ਤੇ ਤੀਜੀ ਖਾਸ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਧਾਮੀ ਵੀ ਉੱਥੇ ਪਹੁੰਚੇ ਹੋਏ ਸਨ, ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ। ਦੇਖਿਆ ਜਾਏਗਾ ਕਿ ਉਹਦੇ ਵਿੱਚ ਕੀ ਲਿਖਿਆ ਹੋਇਆ ਸੀ, ਉਸ ਤੋਂ ਬਾਅਦ ਇਸ ਚੀਜ਼ ਦਾ ਫੈਸਲਾ ਲਿਆ ਜਾ ਸਕੇਗਾ। ਪਰ ਦੇਖਿਆ ਜਾਵੇ ਇਹ ਜਿਹੜੀ ਤਰਕਬਾਜ਼ੀ ਮਾਨ ਦਲ ਵੱਲੋਂ ਤੇ ਜਾਂ ਕਿਸੇ ਹੋਰ ਪਾਰਟੀ ਵੱਲੋਂ ਜੋ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਲੜਕੇ ਤੇ ਕੀਤੀ ਗਈ ਹੈ, ਉਹ ਉਸ ਦੀ ਆਪਾਂ ਨਿੰਦਾ ਕਰਦੇ ਹਾਂ ਕਿ ਉਹਨਾਂ ਨੂੰ ਇਹ ਨਹੀਂ ਪਤਾ। ਆਪ ਜਦੋਂ ਅਸੀਂ ਕਹਿੰਦੇ ਸੀਗੇ ਵੀ ਟੀਸੀ ਦਾ ਬੇਰ ਲਾਹ ਕੇ ਲਿਆਉਣ ਵਾਲੇ ਸ਼ਹੀਦ ਭਾਈ ਬੇਅੰਤ ਸਿੰਘ, ਅੱਜ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਉਹਨਾਂ ਦਾ ਬੇਟਾ ਹੀ ਹੈ ਜਿਹਨੇ ਕਿ ਆਪਣੀ ਸਟੋਰੀ ਤੱਕ ਦੱਸੀ ਕਿ ਅਸੀਂ ਤਿੰਨ ਤਿੰਨ ਦਿਨ ਰੋਟੀ ਨਹੀਂ ਖਾਧੀ। ਈਵਨ ਕਿ ਹੁਣ ਜਦੋਂ ਇਲੈਕਸ਼ਨ ਲੜੇ ਆ, ਉਹਨਾਂ ਕੋਲ ਪੈਟਰੋਲ ਪਵਾਉਣ ਜੋਗੇ ਗੱਡੀ 'ਚ ਪੈਸੇ ਨਹੀਂ ਸੀ। ਘਰ ਦੀ ਨੇ ਉਹਨਾਂ ਦੇ ਜੋ ਉਹਨਾਂ ਕੋਲ ਅੰਗੂਠੀ ਜਾਂ ਵੰਗ ਸੀਗੀ ਜਾਂ ਕਲੀਚੜੀ ਜੋ ਵੀ ਹੈਗਾ ਸੀ ਉਹਦੇ ਕੋਲ, ਉਹਨੂੰ ਵੇਚ ਕੇ ਤਿੰਨ ਦਿਨ ਪੈਟਰੋਲ ਪਵਾਇਆ। ਉਸ ਤੋਂ ਬਾਅਦ ਸੰਗਤ ਦਾ ਸਾਥ ਮਿਲਿਆ ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਹੁੰਗਾਰਾ ਆਇਆ ਤੇ ਉਹਦੇ ਵਿੱਚ ਆ ਕੇ ਇਹ ਲਹਿਰ ਬਣ ਗਈ। ਇਹ ਲਹਿਰ ਦੇ ਨਾਲ ਹੀ ਇਹ ਜਿੱਤ ਪ੍ਰਾਪਤ ਹੋ ਗਈ। ਹੁਣ ਕਹਿ ਲਓ ਵੀ ਉਹ ਛੋਟੀ ਜਾਤ ਉਹਨਾਂ ਨੂੰ ਗਿਣਨਾ ਸ਼ੁਰੂ ਕਰਤਾ, ਜਦ ਕਿ ਕਿਸੇ ਵੀ ਗੁਰੂ ਦੇ ਸਿੰਘ ਦੀ ਜਾਤ ਛੋਟੀ ਨਹੀਂ ਹੁੰਦੀ। ਜਦੋਂ ਅਸੀਂ ਖੰਡੇ ਬਾਟੇ 'ਚੋਂ ਅੰਮ੍ਰਿਤ ਛਕਦੇ ਹਾਂ ਤੇ ਸਾਨੂੰ ਇੱਕ ਲਾਈਨ ਦੇ ਵਿੱਚ ਖੜ੍ਹੇ ਕਰਕੇ ਪੰਜ ਪਿਆਰੇ ਜਾਤ ਪਾਤ ਤੋਂ ਮੁਕਤ ਕਰਦੇ ਹਨ। ਪਰ ਅੱਜ ਫਿਰ ਉਹ ਜਾਤਾਂ ਪਾਤਾਂ ਦੀ ਲੜਾਈ ਕਿਤੇ ਨਾ ਕਿਤੇ ਜੱਟ, ਅਰੋੜਾ, ਮਜ਼੍ਹਬੀ ਜਾਂ ਹੋਰ ਕਾਸਟਾਂ ਨੂੰ ਲੈ ਕੇ ਸ਼ੁਰੂ ਨਾ ਕਰੋ। ਸਿੱਖ ਕੌਮ ਨੂੰ ਇੱਕ ਪਲੇਟਫਾਰਮ ਤੋਂ ਲਿਆ ਕੇ ਦੁਬਾਰਾ ਤੋਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਹੇਠ ਇਕੱਠੇ ਕਰੋ ਤੇ ਉਹ ਉਪਰਾਲੇ ਕਰੋ ਜਿਸ ਨਾਲ ਸਿੱਖ ਕੌਮ ਦੇ ਵਿੱਚ ਉਹ ਤਰਾਸਦੀ ਜੋ ਆਪਾਂ ਹੁਣ ਤੱਕ ਪਾਉਂਦੇ ਆ ਰਹੇ ਹਾਂ, ਉਹ ਤਰਾਸਦੀ ਦੇਖਣ ਨੂੰ ਨਾ ਮਿਲੇ। ਤੇ ਜੋ ਸਾਨੂੰ ਇਨਸਾਫ ਚਾਹੀਦੇ ਆ ਬੰਦੀ ਸਿੰਘਾਂ ਵਾਲੇ, ਜਾਂ ਜੋ ਸਾਡੇ ਸਿੰਘ ਡਿਬਰੂਗੜ੍ਹ 'ਚ ਪਏ ਨੇ, ਜਾਂ ਖਾਸ ਕਰਕੇ ਦੋ ਹਜ਼ਾਰ ਪੰਦਰਾਂ ਦੀ ਲੜਾਈ ਜੋ ਸਾਡੀ ਚੱਲੀ ਆ ਰਹੀ ਬਰਗਾੜੀ ਕਾਂਡ ਦੀ ਉਹ, ਤੇ ਉਸ ਤੋਂ ਬਾਅਦ ਜੋ ਵੀ ਸਾਡੇ ਨਿੱਕੇ ਮੋਟੇ ਕਲੇਸ਼ ਨੇ ਆਪਸੀ, ਉਹਨਾਂ ਨੂੰ ਖਤਮ ਕਰਕੇ ਸਾਨੂੰ ਸਾਰੀ ਕੌਮ ਨੂੰ ਇੱਕ ਝੰਡੇ ਹੇਠ ਇਕੱਠੇ ਹੋਣਾ ਚਾਹੀਦਾ ਹੈ। ਮਿਲਦੇ ਹਾਂ ਅਗਲੀ ਕੋਈ ਤਾਜ਼ਾ ਅਪਡੇਟ ਲੈ ਕੇ, ਤੇ ਤੁਹਾਡੇ ਨਾਲ ਫਤਿਹ ਦੀ ਸਾਂਝ ਪਾਉਂਦੇ ਆ, ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰ ਹੈ ਮੈਂ।